ਲੁਧਿਆਣਾ ਦੇ ਮਾਛੀਵਾੜਾ ਦੀ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਨੇ ਲੁਧਿਆਣਾ ਸਿਵਲ ਸਰਜਨ ਨੂੰ ਇੱਕ ਲੈਟਰ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨਕਲੀ ਆਂਡਿਆਂ ਦਾ ਜ਼ਿਕਰ ਕੀਤਾ ਹੈ। ਤੇ ਇਸ ਮਾਮਲੇ ਵਿੱਚ ਲੁਧਿਆਣਾ ਸਿਵਲ ਸਰਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੇ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਵੱਲੋਂ ਮਿਲੀ ਸ਼ਿਕਾਇਤ ਨੂੰ ਡੀਐਚਓ ਨੂੰ ਮਾਰਕ ਕਰ ਦਿੱਤਾ ਗਿਆ ਤੇ ਇਸ ਬਾਬਤ ਕੋਈ ਗਲਤ ਹੋਵੇਗਾ ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਵੀ ਕੀਤੀ ਜਾਵੇਗੀ। ਮੌਕੇ ਤੇ ਮੌਜੂਦ ਸਿਵਲ ਸਰਜਨ ਲੁਧਿਆਣਾ ਜਸਵੀਰ ਸਿੰਘ ਔਲਖ ਦੇ ਵੱਲੋਂ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣ ਲਵੋ।
ਸੋਸ਼ਲ ਮੀਡੀਆ ਤੇ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਸੋਸ਼ਲ ਮੀਡੀਆ 'ਤੇ ਜੋ ਵੀਡੀਓ ਵਾਇਰਲ ਆ, ਉਹ ਮੈਂ ਹਾਲ ਤੱਕ ਦੇਖੀ ਨਹੀਂ ਗੀ, ਪਰ ਅੱਜ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਨਾ, ਉਹਨਾਂ ਵੱਲੋਂ ਇੱਕ ਲੈਟਰ ਆਇਆ, ਉਹ ਮੈਂ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਨੇ ਉਹਨਾਂ ਨੂੰ ਮਾਰਕ ਕਰਤਾ, ਬਾਕੀ ਕਾਰਵਾਈ ਉਹ ਕਰਨਗੇ।
ਜੀ। ਜੀ, ਸਰ, ਉਹਦੇ 'ਤੇ ਹੁਣ ਕਾਰਵਾਈ ਕੀਤੀ ਜਾਏਗੀ?
ਨਹੀਂ, ਜ਼ਿਲ੍ਹਾ ਸਿਹਤ ਅਫਸਰ ਨੂੰ ਆਲਰੇਡੀ ਲੈਟਰ ਮਾਰਕ ਕਰਤਾ ਤਾਂ ਉਹ ਆਪਣੇ ਆਪ ਦੇਖਣਗੇ ਇਸ ਚੀਜ਼ ਨੂੰ।
ਸਰ, ਜਿਵੇਂ ਹੁਣ ਲੁਧਿਆਣੇ 'ਚ ਵੀ ਬਹੁਤ ਦੁਕਾਨਾਂ ਇਹੋ ਜਿਹੀਆਂ ਜਿੱਦਾਂ ਦੇ ਨਕਲੀ ਆਂਡੇ ਮਿਲਦੇ ਰਹੇ ਤੇ ਲੋਕਾਂ ਦੀ ਸਿਹਤ ਨਾਲ ਕਾਫੀ।
ਸਾਡੇ ਧਿਆਨ 'ਚ ਲਿਆਓ, ਜਿੱਥੇ ਵੀ ਹੈ ਸਾਡੀ ਟੀਮ ਜਾ ਕੇ ਚੈੱਕ ਕਰੂਗੀ।
ਤੇ ਸਰ, ਜਿਹੜੇ ਵੇਚਦੇ ਉਹਨਾਂ ਲਈ ਕੋਈ ਮੈਸੇਜ?
ਕਿਹਦੇ ਲਈ?
ਜਿਹੜੇ ਨਕਲੀ ਆਂਡੇ ਇੱਦਾਂ ਦੇ ਵੇਚਦੇ ਉਹਨਾਂ ਨੂੰ।
ਉਹਨਾਂ ਲਈ ਮੈਸੇਜ ਜੋ ਹੁੰਦਾ, ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ
ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਸੂਚਨਾ ਮਿਲਦੀ ਹੈ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਲੋੜੀਂਦੀ ਕਾਰਵਾਈ ਕਰ ਸਕੀਏ।
Bureau report, Ludhiana Times. Ludhiana ਦੇ ਮਾਛੀਵਾੜਾ ਦੀ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਨੇ ਲੁਧਿਆਣਾ ਸਿਵਲ ਸਰਜਨ ਨੂੰ ਇੱਕ ਲੈਟਰ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨਕਲੀ ਆਂਡਿਆਂ ਦਾ ਜ਼ਿਕਰ ਕੀਤਾ ਹੈ। ਤੇ ਇਸ ਮਾਮਲੇ ਵਿੱਚ ਲੁਧਿਆਣਾ ਸਿਵਲ ਸਰਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੇ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਵੱਲੋਂ ਮਿਲੀ ਸ਼ਿਕਾਇਤ ਨੂੰ ਡੀਐਚਓ ਨੂੰ ਮਾਰਕ ਕਰ ਦਿੱਤਾ ਗਿਆ ਤੇ ਇਸ ਬਾਬਤ ਕੋਈ ਗਲਤ ਹੋਵੇਗਾ ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਵੀ ਕੀਤੀ ਜਾਵੇਗੀ। ਮੌਕੇ ਤੇ ਮੌਜੂਦ ਸਿਵਲ ਸਰਜਨ ਲੁਧਿਆਣਾ ਜਸਵੀਰ ਸਿੰਘ ਔਲਖ ਦੇ ਵੱਲੋਂ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣ ਲਵੋ।
ਸੋਸ਼ਲ ਮੀਡੀਆ ਤੇ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਸੋਸ਼ਲ ਮੀਡੀਆ 'ਤੇ ਜੋ ਵੀਡੀਓ ਵਾਇਰਲ ਆ, ਉਹ ਮੈਂ ਹਾਲ ਤੱਕ ਦੇਖੀ ਨਹੀਂ ਗੀ, ਪਰ ਅੱਜ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਨਾ, ਉਹਨਾਂ ਵੱਲੋਂ ਇੱਕ ਲੈਟਰ ਆਇਆ, ਉਹ ਮੈਂ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਨੇ ਉਹਨਾਂ ਨੂੰ ਮਾਰਕ ਕਰਤਾ, ਬਾਕੀ ਕਾਰਵਾਈ ਉਹ ਕਰਨਗੇ।
ਜੀ। ਜੀ, ਸਰ, ਉਹਦੇ 'ਤੇ ਹੁਣ ਕਾਰਵਾਈ ਕੀਤੀ ਜਾਏਗੀ?
ਨਹੀਂ, ਜ਼ਿਲ੍ਹਾ ਸਿਹਤ ਅਫਸਰ ਨੂੰ ਆਲਰੇਡੀ ਲੈਟਰ ਮਾਰਕ ਕਰਤਾ ਤਾਂ ਉਹ ਆਪਣੇ ਆਪ ਦੇਖਣਗੇ ਇਸ ਚੀਜ਼ ਨੂੰ।
ਸਰ, ਜਿਵੇਂ ਹੁਣ ਲੁਧਿਆਣੇ 'ਚ ਵੀ ਬਹੁਤ ਦੁਕਾਨਾਂ ਇਹੋ ਜਿਹੀਆਂ ਜਿੱਦਾਂ ਦੇ ਨਕਲੀ ਆਂਡੇ ਮਿਲਦੇ ਰਹੇ ਤੇ ਲੋਕਾਂ ਦੀ ਸਿਹਤ ਨਾਲ ਕਾਫੀ।
ਸਾਡੇ ਧਿਆਨ 'ਚ ਲਿਆਓ, ਜਿੱਥੇ ਵੀ ਹੈ ਸਾਡੀ ਟੀਮ ਜਾ ਕੇ ਚੈੱਕ ਕਰੂਗੀ।
ਤੇ ਸਰ, ਜਿਹੜੇ ਵੇਚਦੇ ਉਹਨਾਂ ਲਈ ਕੋਈ ਮੈਸੇਜ?
ਕਿਹਦੇ ਲਈ?
ਜਿਹੜੇ ਨਕਲੀ ਆਂਡੇ ਇੱਦਾਂ ਦੇ ਵੇਚਦੇ ਉਹਨਾਂ ਨੂੰ।
ਉਹਨਾਂ ਲਈ ਮੈਸੇਜ ਜੋ ਹੁੰਦਾ, ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ
ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਸੂਚਨਾ ਮਿਲਦੀ ਹੈ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਲੋੜੀਂਦੀ ਕਾਰਵਾਈ ਕਰ ਸਕੀਏ।
Bureau report, Ludhiana Times.
ਲੁਧਿਆਣਾ ਦੇ ਮਾਛੀਵਾੜਾ ਦੀ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਨੇ ਲੁਧਿਆਣਾ ਸਿਵਲ ਸਰਜਨ ਨੂੰ ਇੱਕ ਲੈਟਰ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨਕਲੀ ਆਂਡਿਆਂ ਦਾ ਜ਼ਿਕਰ ਕੀਤਾ ਹੈ ਤੇ ਇਸ ਮਾਮਲੇ ਵਿੱਚ ਲੁਧਿਆਣਾ ਸਿਵਲ ਸਰਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੇ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਵੱਲੋਂ ਮਿਲੀ ਸ਼ਿਕਾਇਤ ਨੂੰ ਡੀਐਚਓ ਨੂੰ ਮਾਰਕ ਕਰ ਦਿੱਤਾ ਗਿਆ ਤੇ ਇਸ ਬਾਬਤ ਕੋਈ ਗਲਤ ਹੋਵੇਗਾ ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਵੀ ਕੀਤੀ ਜਾਵੇਗੀ। ਮੌਕੇ ਤੇ ਮੌਜੂਦ ਸਿਵਲ ਸਰਜਨ ਲੁਧਿਆਣਾ ਜਸਵੀਰ ਸਿੰਘ ਔਲਖ ਦੇ ਵੱਲੋਂ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣ ਲਵੋ।
ਸੋਸ਼ਲ ਮੀਡੀਆ 'ਤੇ ਨਕਲੀ ਆਂਡਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਸੋਸ਼ਲ ਮੀਡੀਆ 'ਤੇ ਜੋ ਵੀਡੀਓ ਵਾਇਰਲ ਆ, ਉਹ ਮੈਂ ਹਾਲ ਤੱਕ ਦੇਖੀ ਨਹੀਂ ਗੀ, ਪਰ ਅੱਜ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਨਾ, ਉਹਨਾਂ ਵੱਲੋਂ ਇੱਕ ਲੈਟਰ ਆਇਆ, ਉਹ ਮੈਂ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਨੇ ਉਹਨਾਂ ਨੂੰ ਮਾਰਕ ਕਰਤਾ, ਬਾਕੀ ਕਾਰਵਾਈ ਉਹ ਕਰਨਗੇ।
ਜੀ। ਜੀ, ਸਰ, ਉਹਦੇ 'ਤੇ ਹੁਣ ਕਾਰਵਾਈ ਕੀਤੀ ਜਾਏਗੀ ਅਗਰ ਫੜਿਆ ਜਾਂਦਾ?
ਨਹੀਂ, ਜ਼ਿਲ੍ਹਾ ਸਿਹਤ ਅਫਸਰ ਨੂੰ ਆਲਰੇਡੀ ਲੈਟਰ ਮਾਰਕ ਕਰਤਾ, ਤਾਂ ਉਹ ਆਪਣੇ ਆਪ ਦੇਖਣਗੇ ਇਸ ਚੀਜ਼ ਨੂੰ।
ਸਰ, ਜਿਵੇਂ ਹੁਣ ਲੁਧਿਆਣੇ 'ਚ ਵੀ ਬਹੁਤ ਦੁਕਾਨਾਂ ਇਹੋ ਜਿਹੀਆਂ ਜਿੱਦਾਂ ਦੇ ਨਕਲੀ ਆਂਡੇ ਮਿਲਦੇ ਰਹੇ ਅਤੇ ਲੋਕਾਂ ਦੀ ਸਿਹਤ ਨਾਲ ਕਾਫੀ
ਸਾਡੇ ਧਿਆਨ 'ਚ ਲਿਆਓ, ਜਿੱਥੇ ਵੀ ਹੈ ਸਾਡੀ ਟੀਮ ਜਾ ਕੇ ਚੈੱਕ ਕਰੂਗੀ।
ਜੀ। ਅਤੇ ਸਰ, ਜਿਹੜੇ ਵੇਚਦੇ ਉਹਨਾਂ ਲਈ ਕੋਈ ਮੈਸੇਜ?
ਕਿਹਦੇ ਲਈ?
ਜਿਹੜੇ ਨਕਲੀ ਆਂਡੇ ਇੱਦਾਂ ਦੇ ਵੇਚਦੇ ਉਹਨਾਂ ਨੂੰ ਕੋਈ,
ਉਹਨਾਂ ਲਈ ਮੈਸੇਜ ਜੋ ਹੁੰਦਾ, ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਅਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ ਨਕਲੀ
ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਸੂਚਨਾ ਮਿਲਦੀ ਹੈ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਲੋੜੀਂਦੀ ਕਾਰਵਾਈ ਕਰ ਸਕੀਏ।
ਜੀ।
Bureau report, Ludhiana Times.